ਮਟਰ ਲੋ, ਤਰਾ ਤੇਜ਼ ਲੋ, ਪਿਆਜ਼ ਤੀਹ ਰੁਪਏ ਕਿਲੋ, ਗੋਭੀ ਲੋ, ਗਾਜਰਾਂ ਲੋ।
ਵੀ ਅਸੀਂ ਪੜ੍ਹਨਾ ਲਿਖਣਾ ਨਾ ਛੱਡੀਏ, ਅਸੀਂ ਹੋਰ ਪੜ੍ਹਨਾ ਸ਼ੁਰੂ ਕਰ ਦਈਏ ਕਿ ਜੇ ਇੱਕ ਬੰਦਾ PHD ਕਰਕੇ ਸਬਜ਼ੀ ਵੇਚਣੀ ਸ਼ੁਰੂ ਕਰ ਸਕਦਾ ਹੈ ਤਾਂ ਯਾਰ ਅਸੀਂ ਪੜ੍ਹਦੇ ਪੜ੍ਹਦੇ ਕਿਉਂ ਨਹੀਂ ਕੰਮ ਕਰ ਸਕਦੇ?
PHD ਕਰਕੇ ਡਾਕਟਰ ਸ਼ਬਦ ਤੁਹਾਡੇ ਨਾਲ ਲੱਗ ਜਾਂਦਾ, ਉਸ ਤੋਂ ਬਾਅਦ ਇਹਨਾਂ ਪੜ੍ਹ ਲਿਖਣ ਤੋਂ ਬਾਅਦ ਵੀ ਸਬਜ਼ੀ ਵੇਚਣ ਦਾ ਕੰਮ ਕਿੱਦਾਂ ਜ਼ਿਹਨ 'ਚ ਆਇਆ?
ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ ਤੇ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਇਹ ਸਬਜ਼ੀ ਦਾ ਕੰਮ ਜਿਹੜਾ ਸ਼ੁਰੂ ਕਰਨਾ ਪਿਆ। ਫਿਰ ਉਹਨਾਂ ਨੂੰ ਮਤਲਬ ਬੜਾ ਸ਼ੌਕ ਜਿਹਾ ਲੱਗਾ, ਇੱਕ ਝਟਕਾ ਜਿਹਾ ਲੱਗਾ ਕਿ ਯਾਰ ਇਹ ਕਿ ਇੱਦਾਂ ਕਿੱਦਾਂ ਹੋ ਗਿਆ। ਫਿਰ ਜਦੋਂ ਗੱਲ ਅੱਗੇ ਅੱਗੇ ਜਾਂਦੀ ਰਹੀ, ਫੈਲਦੀ ਰਹੀ, ਤਾਂ ਫਿਰ ਉਹਨਾਂ ਨੂੰ ਲੱਗਾ ਵੀ ਯਾਰ ਇਹ ਕਿਸ ਤਰ੍ਹਾਂ ਇਹ ਗੱਲ, ਮਤਲਬ ਯਕੀਨ ਜਿਹਾ ਹੋਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਪੁੱਛਿਆ ਕਿ ਕਾਰਨ ਕੀ ਹੈ, ਤਾਂ ਕਾਰਨ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਾਰਨ ਹੈਗਾ ਸਰਵਾਈਵਲ।
ਪਿਆਜ਼ ਤੀਹ ਰੁਪਏ ਕਿਲੋ, ਗੋਭੀ ਲੋ, ਗਾਜਰਾਂ ਲੋ, ਫਲੀਆਂ ਲੋ, ਹਰੀਆਂ।
ਇਹ ਲੈਣ ਪਿੱਛੇ ਕਿਉਂ ਪ੍ਰੈਸ਼ਰ ਝੱਲਦੇ ਜੇ? ਪ੍ਰੈਸ਼ਰ ਪਾਉਣ ਵਾਲਿਆਂ ਨੂੰ ਕਹਿ ਦਿਓ ਕਿ ਵੀ ਸਾਡੇ ਕੋਲ ਦੋ ਚਾਰ ਪੰਜ ਹਜ਼ਾਰ ਰੁਪਏ ਦੇ ਪਿੱਛੇ ਜਿਹੜਾ ਵੀ ਕਿਸੇ ਦੇ ਨਾਲ ਅਨਿਆਏ ਨਹੀਂ ਹੋਣਾ। ਇਹ ਗੱਲ ਮਤਲਬ ਜਿਹੜੇ PHD ਕਰਵਾਉਣ ਵਾਲੇ ਪ੍ਰੋਫੈਸਰ ਆ ਉਹ ਜ਼ਰੂਰ ਜਾਣਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ। ਅਸੀਂ ਅਕਸਰ ਦੇਖਦੇ ਹਾਂ ਵੀ ਸਾਡੇ ਗਲੀਆਂ ਬਾਜ਼ਾਰਾਂ ਵਿੱਚ ਸਬਜ਼ੀ ਵਾਲਾ ਵੇਚਦੇ ਨੇ ਅਤੇ ਸਬਜ਼ੀ ਵੇਚਣ ਤੋਂ ਬਾਅਦ ਹੋਕਾ ਦਿੰਦੇ ਨੇ। ਅਸੀਂ ਦੇਖਦੇ ਵੀ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਨੇ, ਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਅੱਜ ਵਿਖਾਵਾਂਗੇ ਅੰਮ੍ਰਿਤਸਰ ਦੇ ਗਲੀਆਂ ਦੀਆਂ, ਉਹ ਇੰਨਾ ਕੁ ਪੜ੍ਹਿਆ ਲਿਖਿਆ ਸ਼ਖਸ ਆ ਵੀ ਚੰਗਾ ਉਹਦੇ ਨਾਂ ਤੇ ਅਗਾੜੀ ਡਾਕਟਰ ਸ਼ਬਦ ਲੱਗਦਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਡਾਕਟਰ ਸੰਦੀਪ ਸਿੰਘ ਜੀ, PHD ਕੀਤੀ ਹੋਈ ਆ। PHD ਸਬਜ਼ੀ ਵਾਲਾ ਤੁਸੀਂ ਦੇਖ ਸਕਦੇ ਹੋ, ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਜਿਹੜਾ ਕੀ ਸਬਜ਼ੀ ਵਾਲਾ ਵਾ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਜਿਹੜੇ ਸਬਜ਼ੀ ਵਾਲੇ ਹੁੰਦੇ ਨੇ, ਕੋਈ ਕਾਲਾ ਹੁੰਦਾ, ਕੋਈ ਛਿੰਦਾ ਹੁੰਦਾ, ਕੋਈ ਸੰਦੀਪ ਹੁੰਦਾ, ਕੋਈ ਕੁਛ ਹੁੰਦਾ, ਪਰ ਜਿਹੜਾ ਇਹ ਵੱਖਰਾ ਜਿਹੜਾ ਜਿਹੜਾ ਸਬਜ਼ੀ ਵਾਲਾ PHD ਸਬਜ਼ੀ ਵਾਲਾ ਵਾ। ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡਾ।
ਜੀ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ ਜੀ, PHD ਕਰਕੇ ਡਾਕਟਰ ਸ਼ਬਦ ਤੁਹਾਡੇ ਨਾਲ ਲੱਗ ਜਾਂਦਾ, ਉਸ ਤੋਂ ਬਾਅਦ ਇਹਨਾਂ ਪੜ੍ਹ ਲਿਖਣ ਤੋਂ ਬਾਅਦ ਵੀ ਸਬਜ਼ੀ ਵੇਚਣ ਦਾ ਕੰਮ ਕਿੱਦਾਂ ਜ਼ਿਹਨ 'ਚ ਆਇਆ?
ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ ਤੇ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਇਹ ਸਬਜ਼ੀ ਦਾ ਕੰਮ ਜਿਹੜਾ ਸ਼ੁਰੂ ਕਰਨਾ ਪਿਆ, ਕਿਉਂਕਿ ਜਦੋਂ ਤੁਹਾਨੂੰ ਤੁਹਾਡੀ ਯੋਗਤਾ ਦੇ ਮੁਤਾਬਿਕ ਕੰਮ ਨਹੀਂ ਮਿਲਦਾ ਪਿਆ ਜਾਂ ਉਹ ਕੰਮ ਮਿਲਦਾ ਪਿਆ ਜਿਹਦੇ ਤੋਂ ਤੁਸੀਂ ਮਤਲਬ ਆਪਣੇ ਪਰਿਵਾਰ ਨੂੰ ਨਹੀਂ ਪਾਲ ਸਕਦੇ, ਤਾਂ ਫਿਰ ਤੁਹਾਨੂੰ ਉਹ ਕੰਮ ਚੁਣਨਾ ਪੈਂਦਾ ਵੈ, ਉਹ ਕਿੱਤਾ ਚੁਣਨਾ ਪੈਂਦਾ ਵੈ ਕਿ ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਸਰਵਾਈਵ ਕਰ ਸਕੋ।
ਤੇ ਡਾਕਟਰ ਸਾਹਿਬ, ਮੈਨੂੰ ਇਸ ਤੋਂ ਵੀ ਜ਼ਿੰਦਗੀ ਦਾ ਸਫ਼ਰ ਆ, ਕਿਉਂ ਡਾਕਟਰ ਸ਼ਬਦ ਤੁਹਾਡੇ ਨਾਲ ਲੱਗਦਾ, ਤੁਹਾਡੇ ਗਾ ਸਟੂਡੈਂਟ ਵੀ ਹੋਣਗੇ ਜਿਹੜੇ ਪੜ੍ਹ ਲਿਖ ਕੇ ਅਫਸਰ ਲੱਗੇ ਹੋਣਗੇ, ਜਦੋਂ ਤੁਹਾਡੀ ਫੋਟੋ ਵਾਇਰਲ ਹੁੰਦੀ ਆ ਫਿਰ ਕਿੰਨੇ ਕੁ ਫੋਨ ਕਾਲ ਆਉਂਦੇ ਜਾਂ ਕਿੰਨੀ ਕੁ ਸੱਚਾਈ ਹੁੰਦੀ ਆ, ਪੁੱਛਦੇ ਨੇ ਵੀ ਪ੍ਰੋਫੈਸਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਇਹ ਵਾਕਈ ਕੰਮ ਸਬਜ਼ੀ ਦਾ ਕਰ ਰਹੇ ਹੋ, ਤੇ ਉਹਦੀ ਸੱਚਾਈ ਜ਼ਰੂਰ ਦੱਸ ਦਿਓ।
ਬਹੁਤ ਸਾਰੇ ਕੋਲ ਆਏ, ਬਹੁਤਿਆਂ ਨੂੰ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ। ਇੱਕ ਦੋ ਦਾ ਤਾਂ ਮੈਨੂੰ ਕੋਲ ਆਇਆ, ਕਹਿੰਦੇ ਵੀ ਸਰ ਤੁਹਾਡੀ ਕੋਈ ਫੋਟੋ ਵਾਇਰਲ ਕਰਦਾ ਪਿਆ, ਦੇਖੋ ਆਪਾਂ ਕਰੀਏ ਕੋਈ ਐਕਸ਼ਨ ਲਈਏ, ਕਿਉਂਕਿ ਅਕੋਰਡਿੰਗ ਟੂ ਲਾਅ ਡੈਫਾਮੇਸ਼ਨ ਵੀ ਬਣਦਾ। ਮੈਂ ਕਿਹਾ ਬੱਚੇ ਨਹੀਂ, ਡੈਫਾਮੇਸ਼ਨ ਲਈ ਕੋਈ ਗੱਲ ਨਹੀਂ ਹੈ, ਇਹ ਫੋਟੋ ਸੱਚੀ ਹੈ। ਪਰ ਮੈਂ ਕਿਹਾ ਇਹ ਫੋਟੋ ਹੈ ਪੁਰਾਣੀ ਹੈ, ਮਹੀਨਾ ਡੇਢ ਮਹੀਨਾ ਪੁਰਾਣੀ ਹੈ। ਤਾਂ ਚਲੋ ਬੱਚਿਆਂ ਫਿਰ ਉਹਨਾਂ ਨੂੰ ਮਤਲਬ ਬੜਾ ਸ਼ੌਕ ਜਿਹਾ ਲੱਗਾ, ਇੱਕ ਝਟਕਾ ਜਿਹਾ ਲੱਗਾ ਕਿ ਯਾਰ ਇਹ ਇੱਦਾਂ ਕਿੱਦਾਂ ਹੋ ਗਿਆ। ਫਿਰ ਜਦੋਂ ਗੱਲ ਅੱਗੇ ਅੱਗੇ ਜਾਂਦੀ ਰਹੀ, ਫੈਲਦੀ ਰਹੀ, ਤਾਂ ਫਿਰ ਉਹਨਾਂ ਨੂੰ ਲੱਗਾ ਵੀ ਯਾਰ ਇਹ ਕਿਸ ਤਰ੍ਹਾਂ ਇਹ ਗੱਲ, ਮਤਲਬ ਯਕੀਨ ਜਿਹਾ ਹੋਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਪੁੱਛਿਆ ਕਿ ਕਾਰਨ ਕੀ ਹੈ, ਤਾਂ ਕਾਰਨ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਾਰਨ ਹੈਗਾ ਸਰਵਾਈਵਲ।
ਪਰ ਮੈਨੂੰ ਦੱਸੋ ਵੀ ਇਹ ਡਾਕਟਰ ਸੰਦੀਪ ਸਿੰਘ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹ ਕਿਹਾ ਸੀ ਵੀ ਗੋਰੇ ਜਿਹੜੇ ਪੰਜਾਬ ਵਿੱਚ ਕੰਮ ਕਰਨ ਆਇਆ ਕਰਨਗੇ, ਪਰ ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਡਾਕਟਰ PHD ਕਰਨ ਤੋਂ ਬਾਅਦ ਸਬਜ਼ੀ ਵੇਚਿਆ ਕਰਨਗੇ, ਇਹ ਨਹੀਂ ਸੀ ਕਿਹਾ ਉਹਨਾਂ ਨੇ।
ਇਹ ਤੇ ਹੁਣ ਉਹੀ ਜਵਾਬ ਦੇ ਸਕਦੇ ਨੇ ਕਿ ਉਹਨਾਂ ਨੇ ਕਿਉਂ ਨਹੀਂ ਕਿਹਾ ਜਾਂ ਉਹਨਾਂ ਦੇ ਮਨ 'ਚ ਕੀ ਹੈ। ਉਹਨਾਂ ਨੂੰ ਜੋ ਠੀਕ ਲੱਗਾ ਉਹਨਾਂ ਨੇ ਕਹਿ ਦਿੱਤਾ ਹੋਣਾ ਵਾ, ਕੱਲ੍ਹ ਨੂੰ ਵੀ ਜੋ ਉਹਨਾਂ ਨੂੰ ਠੀਕ ਲੱਗੂਗਾ ਉਹ ਕਹਿ ਦੇਣਗੇ।
ਪਰ ਕੀ ਲੱਗਦਾ ਨਹੀਂ ਕਿਤੇ ਕਿਤੇ ਪੰਜਾਬ ਦੇ ਮੂੰਹ ਤੇ ਵੀ ਜਾਂ ਸਾਡੇ ਜਿਹੜੇ ਪੰਜਾਬੀ ਹੋਣ ਤੇ ਵੀ ਬੜੀ ਵੱਡੀ ਚਪੇੜ ਆ ਵੀ ਇੰਨਾ ਪੜ੍ਹ ਲਿਖਣ ਤੋਂ ਬਾਅਦ ਵੀ ਜਿਹੜਾ ਸਬਜ਼ੀ ਵੇਚਣ ਦਾ ਕੰਮ ਕਰ ਰਹੇ, ਉਹ ਵੀ PHD ਕਰਨ ਤੋਂ ਬਾਅਦ?
ਨਹੀਂ, ਇਹਨੂੰ ਆਪਾਂ ਪੋਜ਼ੀਟਿਵ ਸੈਂਸ ਵਿੱਚ ਵੀ ਲੈ ਸਕਦੇ ਹਾਂ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦਾ ਕੰਮ ਮਿਹਨਤ ਕਰਨਾ ਵੀ ਹੈ। ਅਸੀਂ ਮਿਹਨਤਕਸ਼ ਜਮਾਤ ਨੂੰ ਬਿਲੋਂਗ ਕਰਦੇ ਹਾਂ, ਤਾਂ ਅਸੀਂ ਬਜਾਏ ਕਿਸੇ ਦੇ ਅੱਗੇ ਹੱਥ ਅੱਡਣ ਦੇ, ਅਸੀਂ ਆਪਣੀ ਸਰਜਮੀ ਛੱਡਣ ਤੋਂ ਬਿਨਾਂ ਅਸੀਂ ਆਪਣਾ ਜਿਹੜਾ ਕੰਮ ਸ਼ੁਰੂ ਕਰ ਲਿੱਤਾ।
ਉਹ ਲੱਗਦਾ ਨਹੀਂ ਡਾਕਟਰ ਸਾਹਿਬ ਵਾਈਟ ਕਾਲਰ ਜੌਬ ਆ, ਪ੍ਰੋਫੈਸਰ ਲੈਣ ਹੈ, ਡਾਕਟਰ ਸ਼ਬਦ ਦੇ ਨਾਲ ਅਸੀਂ ਦੇਖਦੇ ਵੀ ਡਾਕਟਰ ਸ਼ਬਦ ਲੱਗਣ ਵਾਸਤੇ ਸਾਰੀ ਸਾਰੀ ਉਮਰ ਲੋਕ ਗਾਲ ਦਿੰਦੇ ਨੇ, ਦੀਵਿਆਂ ਅਗਾੜੀ ਪੜ੍ਹਦੇ ਨੇ, ਸਾਰੀ ਸਾਰੀ ਰਾਤ ਪੜ੍ਹ ਪੜ੍ਹ ਕੇ ਲਿਖ ਕੇ ਫਿਰ ਜਾ ਕੇ ਕਿਤੇ ਡਾਕਟਰ ਸ਼ਬਦ ਜਿਹੜਾ ਉਹਨਾਂ ਦੇ ਨਾਂ ਦੀ ਅਗਾੜੀ ਲੱਗਦਾ ਵਾ। ਤੇ ਇੰਨਾ ਲੱਗਣ ਤੋਂ ਬਾਅਦ ਵੀ ਅਸੀਂ ਜੇ ਸਬਜ਼ੀ ਵੇਚਣੀ ਆ, ਕਿਤੇ ਮਨ 'ਚ ਵਿਚਾਰ ਵੀ ਆਉਂਦਾ ਇਸ ਚੀਜ਼ ਨੂੰ ਲੈ ਕੇ ਵੀ ਕਿਤੇ ਸਮਾਂ ਹੀ ਨਹੀਂ ਲੱਗਦਾ ਅਸੀਂ ਖਰਾਬ ਕਰ ਲਿਆ ਆਪਣੀ ਦੇ।
ਨਹੀਂ, ਦੇਖੋ ਮਹਿਸੂਸ ਤਾਂ ਜ਼ਰੂਰ ਹੁੰਦਾ ਵੈ। ਜਿਵੇਂ ਤੁਸੀਂ ਗੱਲ ਕੀਤੀ ਤਾਂ ਮੈਨੂੰ ਵੀ PHD ਦੀ ਡਿਗਰੀ ਮਿਲੀ ਨੂੰ ਛੇ ਸਾਲ ਹੋ ਗਿਆ। ਤੀਹ ਬੱਤੀ ਸਾਲ ਦੀ ਉਮਰ ਦੇ ਵਿੱਚ ਮੈਨੂੰ ਵੀ PHD ਦੀ ਡਿਗਰੀ ਮਿਲੀ। ਮੈਂ ਵੀ ਆਪਣੇ ਤੀਹ ਬੱਤੀ ਸਾਲ ਜਿਹੜੇ ਲਾਈਫ ਦੇ ਗੁਜ਼ਾਰੇ ਇੱਕ PHD ਦੀ ਡਿਗਰੀ ਲੈਣ ਪਿੱਛੇ। ਮਹਿਸੂਸ ਤਾਂ ਹੁੰਦਾ ਵੈ। ਹਾਂ, ਜਿਹੜੀ ਗੱਲ ਹੈ ਕਿ ਸਮਾਂ ਗੁਆਉਣ ਦੀ, ਤਾਂ ਉਹਦੇ ਜ਼ਿੰਮੇਵਾਰ ਮੈਨੂੰ ਨਹੀਂ ਲੱਗਦਾ ਅਸੀਂ ਨਹੀਂ ਆ ਜਾਂ ਸਾਡਾ ਸਮਾਂ ਨਹੀਂ ਹੈ। ਉਹਦੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਸਾਨੂੰ ਜਿਹੜੀ ਸਾਡੀ ਯੋਗਤਾ ਵਾ ਉਸ ਗੱਲ ਨੂੰ ਸਮਝਿਆ ਨਹੀਂ, ਜਿਨ੍ਹਾਂ ਨੇ ਸਿਰਫ ਆਪਣੇ ਨਿੱਜ ਵੱਲ ਧਿਆਨ ਦਿੱਤਾ। ਸਾਡਾ ਮਤਲਬ ਮੇਰਾ ਨਹੀਂ, ਮੇਰੀ ਕਹਾਣੀ ਨਹੀਂ, ਪਤਾ ਨਹੀਂ ਮੇਰੇ ਵਰਗੇ ਕਿੰਨੇ ਹਜ਼ਾਰਾਂ ਕੁੜੀਆਂ ਮੁੰਡੇ ਨੇ ਉਹਨਾਂ ਨੂੰ ਜਿਨ੍ਹਾਂ ਨੇ ਮੁੱਲ ਨਹੀਂ ਪਾਇਆ।
ਪਰ ਡਾਕਟਰ ਸਾਹਿਬ ਲੱਗਦਾ ਨਹੀਂ ਇੱਕ ਦਿਨ ਮਨੇ ਅਸੀਂ ਦੇਖਦੇ ਵੀ ਸਾਡੇ ਜਿਹੜੇ ਬੱਚੇ ਨੇ ਪੜ੍ਹਨ ਲਿਖਣ ਵਾਸਤੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਪੜ੍ਹਿਆ ਲਿਖਿਆ ਕਰੋ, ਪੜ੍ਹ ਲਿਖ ਕੇ ਅਫਸਰ ਬਣੋ, ਪਰ ਕਿਤੇ ਇੱਕ ਮੈਸੇਜ ਵੀ ਜਾਂਦਾ ਇਸ ਚੀਜ਼ ਨੂੰ ਲੈ ਕੇ ਵੀ ਤੁਸੀਂ PHD ਕਰਨ ਤੋਂ ਬਾਅਦ ਸਬਜ਼ੀ ਕਿਉਂ ਵੇਚਦੇ ਹੋ? ਅਸੀਂ ਚਲੋ ਮਿਹਨਤ ਕਰਨ ਦਾ ਕੋਈ ਡਰ ਨਹੀਂ ਆ, ਕੰਮ ਕਾਰ ਕੋਈ ਛੋਟਾ ਨਹੀਂ ਹੁੰਦਾ, ਪਰ ਇੰਨਾ ਪੜ੍ਹ ਲਿਖ ਕੇ PHD ਕਰਨ ਤੋਂ ਬਾਅਦ ਸਬਜ਼ੀ ਵੇਚਣੀ, ਇਹ ਕਿਤੇ ਕਿਤੇ ਮਨ 'ਚ ਲੋਕਾਂ ਦੀ ਖਟਕ ਦੀ ਗੱਲ ਹੈ ਜਿਹੜੀ।
ਇਹ ਖਟਕਣ ਦੇ ਨਾਲ ਅਸੀਂ ਇਸ ਗੱਲ ਨੂੰ ਇਸ ਤਰੀਕੇ ਨਾਲ ਸਮਝੀਏ ਕਿ ਭਈ ਅਸੀਂ ਪੜ੍ਹਨਾ ਲਿਖਣਾ ਨਾ ਛੱਡੀਏ, ਅਸੀਂ ਹੋਰ ਪੜ੍ਹਨਾ ਸ਼ੁਰੂ ਕਰ ਦਈਏ। ਕਿ ਜੇ ਇੱਕ ਬੰਦਾ PHD ਕਰਕੇ ਸਬਜ਼ੀ ਵੇਚਣੀ ਸ਼ੁਰੂ ਕਰ ਸਕਦਾ ਹੈ ਤਾਂ ਯਾਰ ਅਸੀਂ ਪੜ੍ਹਦੇ ਪੜ੍ਹਦੇ ਕਿਉਂ ਨਹੀਂ ਕੰਮ ਕਰ ਸਕਦੇ? ਮੈਂ ਅੱਜ ਵੀ ਪੜ੍ਹ ਰਿਹਾ, ਠੀਕ ਹੈ, ਮੈਨੂੰ ਇਹ ਗੱਲ ਦਾ ਨਹੀਂ ਰੋਸਾ ਵੇ, ਮਨ 'ਚ ਜ਼ਰੂਰ ਆਉਂਦਾ ਕਿ ਯਾਰ ਨੌਕਰੀ ਨਹੀਂ ਮਿਲੀ ਜਾਂ ਸਾਨੂੰ ਉਹ ਕੰਮ ਨਹੀਂ ਮਿਲਿਆ ਜਿਹਦੇ ਵਾਸਤੇ ਅਸੀਂ ਐਲੀਜੀਬਲ ਸਾਂ ਜਾਂ ਜਿਹੜਾ ਸਾਡਾ ਜਨੂੰਨ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪੜ੍ਹਾਈ ਲਿਖਾਈ ਛੱਡ ਦਈਏ, ਕਿਉਂਕਿ ਅੱਜ ਅਸੀਂ ਜੋ ਕੁਝ ਵੀ ਹਾਂ ਇਸ ਪੜ੍ਹਾਈ ਲਿਖਾਈ ਦੀ ਬਦੌਲਤ ਹਾਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਵਾਲਾ ਕਨਸੈਪਟ ਹੈ।
ਤੇ ਡਾਕਟਰ ਸਾਹਿਬ, ਮੈਨੂੰ ਇਹ ਦੱਸੋ ਵੀ ਜਿਵੇਂ ਤੁਹਾਡਾ ਰਿਸ਼ਤਾ ਹੁੰਦਾ ਵਾ, ਤੁਹਾਡਾ ਮੈਰਿਜ ਹੋ ਜਾਂਦੀ ਆ ਤੇ ਉਹਨਾਂ ਚੁਣਿਆ ਹੋਊਗਾ ਵੀ ਮੁੰਡਾ ਬੜਾ ਪੜ੍ਹਿਆ ਲਿਖਿਆ ਵਾ, ਉਸ ਤੋਂ ਬਾਅਦ PHD ਕਰ ਲਈ ਆ ਤੇ ਸਹੁਰਿਆਂ ਨੂੰ ਬੜਾ ਫਕਰ ਹੋਊਗਾ, ਰਿਸ਼ਤੇਦਾਰਾਂ ਭੈਣ ਭਰਾਵਾਂ ਬੜਾ ਹੋਊਗਾ ਵੀ ਸਾਡਾ ਜਵਾਈ PHD ਕੀਤੀ ਹੋਈ ਆ। ਪਰ ਜਦੋਂ PHD ਕਰਨ ਤੋਂ ਬਾਅਦ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰ ਲਿਆ, ਫਿਰ ਘਰ ਦੇ ਹਾਲਾਤ ਕੀ ਨੇ, ਘਰਦਿਆਂ ਦੇ ਕੀ ਬੀਤਦੀ ਹੋਊਗੀ? ਤੁਹਾਡੇ ਧਰਮ ਪਤਨੀ ਜਿਹੜੀ ਜੀਵਨ ਸਾਥੀ ਆ, ਜਿਹੜਾ ਫਕਰ ਨਾਲ ਕਹਿੰਦੀ ਹੋਊਗੀ ਵੀ ਮੇਰਾ ਘਰ ਵਾਲਾ ਦੇ ਨਾਲ ਵੀ ਗਾੜੀ ਡਾਕਟਰ ਲੱਗਦਾ ਜੀ, ਡਾਕਟਰ ਸੰਦੀਪ ਸਿੰਘ ਲੱਗਦਾ, ਪ੍ਰੋਫੈਸਰ ਲੱਗਦਾ, ਪਰ ਅੱਜ ਉਹ ਪ੍ਰੋਫੈਸਰ ਜਿਹੜਾ ਗਲੀ ਵਿੱਚ ਜਾ ਕੇ ਹੋਕਾ ਦੇ ਰਿਹਾ ਵੀ ਸਬਜ਼ੀ ਲੈ ਲਓ, ਸਬਜ਼ੀ ਲੈ ਲਓ।
ਦੇਖੋ, ਜਿਨ੍ਹਾਂ ਨੂੰ ਮੇਰੇ ਤੇ ਵਿਸ਼ਵਾਸ ਸੀ ਤੇ ਵਿਸ਼ਵਾਸ ਹੈ, ਉਹਨਾਂ ਵਾਸਤੇ ਮੈਂ ਅੱਜ ਵੀ ਉਹੀ ਹਾਂ। ਜਿਹੜੇ ਮੇਰੇ ਤੇ ਮਤਲਬ ਮੈਨੂੰ ਐਵੇਂ ਦਿਖਾਉਂਦੇ ਸੀ ਕਿ ਸਾਨੂੰ ਤੇਰੇ ਤੇ ਵਿਸ਼ਵਾਸ ਹੈ, ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਪਰ ਜੇ ਮੈਂ ਆਪਣੀ ਵਾਈਫ ਦੀ ਗੱਲ ਕਰਾਂ, ਆਪਣੇ ਪੇਰੈਂਟਸ ਦੀ ਗੱਲ ਕਰਾਂ, ਆਪਣੇ ਭੈਣ ਭਰਾਵਾਂ ਦੀ ਗੱਲ ਕਰਾਂ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੈਗਾ, ਕਿਉਂਕਿ ਉਹਨਾਂ ਨੂੰ ਮੇਰੇ ਤੇ ਇੰਨੀ ਗੱਲ ਦਾ ਵਿਸ਼ਵਾਸ ਹੈਗਾ ਹੈ ਕਿ ਬਈ ਇਹ ਬੰਦਾ ਅੱਜ ਨਹੀਂ ਤੇ ਕੱਲ੍ਹ ਫਿਰ ਉੱਥੇ ਜਾਏਗਾ। ਸਮਾਂ ਬਦਲਿਆ, ਸਮਾਂ ਚੇਂਜ ਜ਼ਰੂਰ ਹੁੰਦਾ ਰਹਿੰਦਾ ਵਾ। ਇੱਕ ਨਾ ਕਹਾਣੀ ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਅਕਸਰ ਆਪਣੇ ਬੇਟੇ ਨੂੰ ਵੀ ਸੁਣਾਉਂਦਾ ਹੁੰਦਾ ਕਿ ਇੱਕ ਰਾਜਾ ਸੀ, ਉਹ ਸਾਰਾ ਕੁਝ ਹਾਰ ਕੇ ਬੈਠ ਜਾਂਦਾ ਹੈ। ਤਾਂ ਬੈਠਾ ਹੁੰਦਾ ਬੜਾ ਮਾਯੂਸ ਜਿਹਾ, ਤਾਂ ਇੱਕ ਫਕੀਰ ਉਹਨੂੰ ਮਿਲਦਾ ਵਾ, ਕਹਿੰਦਾ ਕੀ ਹੋਇਆ? ਤਾਂ ਉਹ ਕਹਿੰਦਾ ਵੀ ਇਸ ਤਰ੍ਹਾਂ ਮੇਰਾ ਰਾਜ ਭਾਗ ਚਲੇ ਗਿਆ। ਉਹ ਉਹਨੂੰ ਇੱਕ ਅੰਗੂਠੀ ਦਿੰਦਾ, ਅੰਗੂਠੀ ਦੇ ਕੇ ਕਹਿੰਦਾ ਵੀ ਕਿ ਇਹਨੂੰ ਪੜ੍ਹ ਲੈ। ਉਹ ਪੜ੍ਹ ਲੈਂਦਾ ਵਾ, ਜਿਹਦੇ ਵਿੱਚ ਲਿਖਿਆ ਹੁੰਦਾ ਵਾ ਕਿ ਇਹ ਸਮਾਂ ਨਹੀਂ ਰਹੇਗਾ। ਤਾਂ ਉਹ ਕਹਿੰਦਾ ਵੀ ਜਿਹੜੀ ਦੂਸਰੀ ਅੰਗੂਠੀ ਹੈ ਤੂੰ ਉੱਦਣ ਮਤਲਬ ਇਹ ਖੋਲ੍ਹੀਂ, ਇਹਦੇ ਵਿੱਚੋਂ ਜਿਹੜਾ ਕਾਗਜ਼ ਉੱਦਣ ਪੜ੍ਹੀਂ ਜਿੱਦਣ ਤੂੰ ਕੱਲ੍ਹ ਨੂੰ ਸਾਰਾ ਕੁਝ ਪ੍ਰਾਪਤ ਕਰ ਲੇਗਾ। ਸਮਾਂ ਲੰਘਦਾ ਵਾ, ਉਹ ਸਾਰਾ ਕੁਝ ਪ੍ਰਾਪਤ ਕਰ ਲੈਂਦਾ ਹੈ। ਉਹ ਬੜੇ ਮੋਟੀਵੇਟ ਹੋ ਕੇ ਨਾ ਐਕਸਾਈਟਮੈਂਟ ਨਾਲ ਖੋਲ੍ਹਦਾ, ਯਾਰ ਇਹਦੇ ਵਿੱਚ ਦੇਖਾਂ ਕੀ ਹੈ। ਉਹਦੇ ਵਿੱਚ ਵੀ ਇਹੀ ਗੱਲ ਲਿਖੀ ਹੁੰਦੀ ਕਿ ਇਹ ਸਮਾਂ ਵੀ ਬਦਲ ਜਾਏਗਾ। ਤਾਂ ਉਹੀ ਗੱਲ ਮੈਂ ਸਿਰਫ ਆਪਣੇ ਮੇਰੇ ਜਿਹੜੇ ਮਤਲਬ ਜਿਹੜੇ ਮੇਰੇ 'ਤੇ ਵਿਸ਼ਵਾਸ ਕਰਦੇ ਸੀ, ਚਾਹੇ ਉਹ ਮੇਰੇ ਪਰਿਵਾਰਕ ਮੈਂਬਰ ਨੇ, ਚਾਹੇ ਮੇਰਾ ਫਰੈਂਡ ਸਰਕਲ ਹੈ, ਉਹ ਸਾਰੇ ਜਿਹੜੇ ਮੇਰੇ 'ਤੇ ਵਿਸ਼ਵਾਸ ਕਰਦੇ ਸੀ ਅੱਜ ਵੀ ਮੇਰੇ ਨਾਲ ਉੱਥੇ ਹੀ ਖੜ੍ਹੇ ਨੇ। ਸਗੋਂ ਇੱਕ ਵਿਸ਼ਵਾਸ ਹੋਰ ਪੱਕਾ ਹੋਇਆ ਕਿ ਇਹ ਬੰਦਾ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਵੀ ਸਰਵਾਈਵ ਕਰਕੇ ਅੱਗੇ ਜਾ ਸਕਦਾ। ਇਟ ਮੀਨ ਕਿ ਇਹ ਜਿਹੜਾ ਵਾ ਹੁਣ ਕੁਝ ਨਾ ਕੁਝ ਗੇਨ ਕਰੇਗਾ, ਸਾਨੂੰ ਅੱਧ ਵਿੱਚ ਨਹੀਂ ਛੱਡਦਾ।
ਮੈਨੂੰ ਦੱਸੋ, ਡਾਕਟਰ ਸੰਦੀਪ ਸਿੰਘ ਜਦੋਂ ਪ੍ਰੋਫੈਸਰ ਲੱਗੇ ਸੀ, ਲੈਕਚਰਰ ਦਿੰਦੇ ਸੀ ਆਪਣੇ ਜਦੋਂ ਕਲਾਸ ਵਿੱਚ, ਤੁਹਾਡੇ ਸਟੂਡੈਂਟ ਹੋ ਗਏ, ਬੜਾ ਕਹਿ ਲਓ ਵੀ ਮਾਣ ਵਾਲੀ ਗੱਲ ਹੈ, ਜਦੋਂ ਜਾਂਦੇ ਹੋਗੇ ਬੜੇ ਸਲੂਟ ਵੀ ਮਾਰਦੇ ਹੋਗੇ, ਕਈ ਬੜਾ ਰਿਸਪੈਕਟ ਕਰਦੇ ਵੀ ਪ੍ਰੋਫੈਸਰ ਸਾਹਿਬ ਆ ਗਏ, ਡਾਕਟਰ ਸਾਹਿਬ ਆ ਗਏ ਨੇ। ਇੱਕ ਲਗਜ਼ਰੀ ਲਾਈਫ ਕਹਿ ਲਓ, ਇੱਕ ਵਾਈਟ ਕਾਲਰ ਜੋਬ ਮੰਨਿਆ ਜਾਂਦਾ ਵਾ ਪ੍ਰੋਫੈਸਰ ਨੂੰ। ਤੇ ਉਸ ਤੋਂ ਬਾਅਦ ਤੁਸੀਂ ਇੱਕ ਇੱਕ ਇਹ ਲਾਈਫ ਹੈ ਜਿਹੜੀ ਤੁਹਾਡੀ, ਸਵੇਰੇ ਇਸ ਵਕਤ ਉੱਠ ਕੇ ਮੰਡੀ ਜਾਣਾ, ਮੰਡੀੋਂ ਸਬਜ਼ੀ ਲਿਆਉਣੀ, ਉਸ ਤੋਂ ਬਾਅਦ ਗਲੀ ਗਲੀ ਜਾ ਕੇ ਹੋਕਾ ਦੇਣਾ, ਆਲੂ ਲੈ, ਗੋਭੀ ਲੈ, ਮਟਰ ਲੈ, ਇਹ ਚੋਂ ਲੈ ਕੇ ਕਿਸ ਤਰ੍ਹਾਂ ਦੇ ਦਿਓ ਉਹ ਲਾਈਫ ਨੂੰ? ਐਡੀ ਲਗਜ਼ਰੀ ਲਾਈਫ ਸੀ ਜਿਹੜੀ, ਤੇ ਇਹ ਲਾਈਫ ਨੂੰ ਕਿਸ ਤਰ੍ਹਾਂ ਦੇ ਦਿਓ ਸਟਰਗਲ ਨੂੰ?
ਦੇਖੋ, ਉਹ ਲਾਈਫ ਨੂੰ ਵੀ ਬਹੁਤ ਇੰਜੋਏ ਕੀਤਾ, ਇਹਨੂੰ ਵੀ ਕਰਦੇ ਪਏ ਹਾਂ। ਅੱਜ ਵੀ ਅਸੀਂ ਜਿਹੜਾ ਸਾਡੇ ਗੁਰੂ ਸਾਹਿਬਾਨ ਦਾ ਸਿਧਾਂਤ ਆ, ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ। ਹਾਂ, ਉਹਦੇ ਵਿੱਚ ਅਸੀਂ ਇਹ ਕਹਿੰਦੇ ਕਿ ਫਰਕ ਜ਼ਰੂਰ ਪਿਆ। ਫਰਕ ਇੱਕ ਇਹਦੇ ਵਿੱਚ ਇਹ ਗੱਲ ਦਾ ਸਾਨੂੰ ਆ ਗਿਆ ਕਿ ਜਿਹੜੀ ਜਿਵੇਂ ਅਸੀਂ ਕਹਿ ਲਓ ਕਿ ਐਜੂਕੇਸ਼ਨ ਸੀ ਉਹਨੂੰ ਹੋਰ ਜ਼ਮੀਨੀ ਪੱਧਰ ਤੇ ਸਿੱਖ ਲਿੱਤਾ ਕਿ ਅਸੀਂ ਚਲੋ ਪਹਿਲਾਂ ਵੀ ਕੋਈ ਮੈਂ ਕੋਈ ਇੱਥੋਂ ਲਗਜ਼ਰੀ ਲਾਈਫ ਚੋਂ ਜਾਂ ਲਗਜ਼ਰੀ ਪਰਿਵਾਰਾਂ ਚੋਂ ਨਹੀਂ ਸੀ ਆਇਆ, ਅਸੀਂ ਪਹਿਲਾਂ ਵੀ ਬੜੀ ਮਿਹਨਤ ਕਰਕੇ ਆਏ। ਮੈਂ ਗੱਲ ਕਰਦਾ ਸੀ ਕਿ ਮੈਂ ਦਰਜੀ ਦਾ ਕੰਮ ਵੀ ਕਰਦਾ ਰਿਹਾ, ਮੈਂ ਸਾਰਾ ਕੁਝ ਕਰਕੇ ਅਸੀਂ ਫਿਰ ਉੱਠੇ ਸਾਂ। ਚਲੋ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਸਮਾਂ ਆਇਆ, ਫਿਰ ਅਸੀਂ ਥੋੜ੍ਹਾ ਜਿਹਾ ਪਿਛਲੇ ਲੈਵਲ ਤੇ ਆ ਗਏ ਹਾਂ। ਚਲੋ ਜੇ ਪਿਛਲੇ ਲੈਵਲ ਤੋਂ ਉੱਠ ਕੇ ਅਸੀਂ ਉੱਪਰ ਗਏ ਸਾਂ ਤਾਂ ਫਿਰ ਇੱਥੋਂ ਚੱਲ ਕੇ ਵੀ ਜਾਵਾਂਗੇ ਉੱਪਰ।
ਪਰ ਕੀ ਲੱਗਦਾ ਨਹੀਂ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬੜਾ ਮਿਹਨਤਕਸ਼ ਪਰਿਵਾਰ ਜੇ, ਦਰਜੀ ਦਾ ਕੰਮ ਕੀਤਾ, ਬੜੀ ਮਿਹਨਤ ਕਰਕੇ ਉੱਠੇ ਸਾਂ, ਕੀ ਲੱਗਦਾ ਨਹੀਂ ਵੀ ਜਿੱਥੋਂ ਉੱਠੇ ਅੱਜ ਫਿਰ ਉਸੇ ਜਗ੍ਹਾ ਤੇ ਆ ਜਾਏ, ਇੰਨੇ ਸਾਲਾਂ ਬਾਅਦ ਫਿਰ ਉੱਥੇ ਖੜ੍ਹੇ ਅੱਜ ਆਪਾਂ?
ਸਰਕਲ ਹੈ ਨਾ, ਗੋਲ ਘੁੰਮਦੇ ਪਏ ਹਾਂ। ਹਾਂ ਬਸ ਅੱਜ ਚਲੋ ਸਰਕਲ 'ਚ ਘੁੰਮਦੇ ਘੁੰਮਦੇ ਇੱਕ ਵਾਰੀ ਫਿਰ ਉੱਥੇ ਆ ਗਏ ਹਾਂ, ਤਾਂ ਸਰਕਲ 'ਚ ਜਦੋਂ ਚਾਰ ਦਿਨਾਂ ਨੂੰ ਅੱਗੇ ਲੰਘ ਜਾਂਗੇ ਫਿਰ ਵਧੀਆ ਹੋ ਜਾਏਗਾ।
ਤੇ ਡਾਕਟਰ ਸਾਹਿਬ, ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਜਿਹੜੇ ਦਰਸ਼ਕ ਨੇ, ਖਾਸ ਕਰਕੇ ਜਿਹੜੇ PHD ਕਰਦੇ ਪਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਬੜੇ ਉਹਨਾਂ ਦੇ ਮਨਾਂ 'ਚ ਬੜੇ ਸਵਾਲ ਹੋਣਗੇ ਵੀ ਅੱਜ PHD ਕਰਕੇ ਸਬਜ਼ੀ ਵੇਚਣੀ ਇੰਨੇ ਪੜ੍ਹ ਲਿਖ ਕੇ ਤੇ ਫਿਰ PHD ਦੇ, ਮੈਂ ਕਿਉਂ ਬਾਰ-ਬਾਰ ਇਹ ਸਵਾਲ ਕਰ ਰਿਹਾ, ਜਿਹੜੇ ਬੱਚੇ ਪੜ੍ਹ ਰਹੇ ਨੇ ਜਾਂ ਜਿਹੜੇ ਕਰ ਰਹੇ ਨੇ ਉਹਨਾਂ ਦੇ ਬੜੇ ਮਨ 'ਚ ਸਵਾਲ ਹੋਣਗੇ, ਉਹਨਾਂ ਨੂੰ ਜ਼ਰੂਰ ਜਵਾਬ ਦੇ ਦਿਓ।
ਉਹਨਾਂ ਦੇ ਸਵਾਲਾਂ ਦਾ ਜਵਾਬ ਮੈਨੂੰ ਲੱਗਦਾ ਕਿ ਮੈਨੂੰ ਨਹੀਂ, ਉਹਨਾਂ ਪ੍ਰੋਫੈਸਰਾਂ ਨੂੰ ਦੇਣਾ ਚਾਹੀਦਾ ਜਿਹੜੇ ਉਹਨਾਂ ਨੂੰ ਪੀ ਐਚ ਡੀਆਂ ਕਰਵਾ ਰਹੇ ਨੇ। ਕਿਉਂ ਆਖਰ ਜੇ ਤੁਸੀਂ ਪੀ ਐਚ ਡੀਆਂ ਕਰਵਾ ਰਹੇ ਹੋ, ਜੇ ਤੁਸੀਂ ਅੱਗੇ ਕਿਸੇ ਨੂੰ ਉਹਨਾਂ ਦੀ ਰੁਜ਼ਗਾਰ ਨਹੀਂ, ਉਹਨਾਂ ਵਿੱਚ ਹੈਲਪ ਨਹੀਂ ਕਰ ਸਕਦੇ ਜਾਂ ਕੁਝ ਨਹੀਂ ਕਰ ਸਕਦੇ। ਅਸੀਂ ਕੋਈ ਹੈਲਪ ਨਹੀਂ ਚਾਹੁੰਦੇ, ਅਸੀਂ ਕੋਈ ਉਹਨਾਂ ਦੇ ਕੋਲੋਂ ਆਪਾਂ ਕਹਿ ਲਓ ਕਿ ਭੀਖ ਨਹੀਂ ਮੰਗਦੇ ਪਏ, ਅਸੀਂ ਆਪਣੇ ਗੱਲ ਕਰਦੇ ਪਏ ਕਿ ਅਸੀਂ ਐਲੀਜੀਬਲ ਹਾਂ। ਜਦੋਂ ਪ੍ਰੋਫੈਸਰ ਸਾਨੂੰ ਇੰਟਰਵਿਊ ਦੇ ਵਿੱਚ ਬੈਠਦੇ ਨੇ, ਸਾਨੂੰ ਸਿਲੈਕਟ ਨਹੀਂ ਕਰਦੇ, ਅਸੀਂ ਵੈਕ ਉਹਨਾਂ ਨੂੰ ਰਿਪਲਾਈ ਪੁੱਛਦੇ ਹਾਂ ਜਾ ਕੇ ਵੀ ਸਰ ਮੇਰੀ ਇੰਟਰਵਿਊ ਤੁਸੀਂ ਕਹਿੰਦੇ ਸੀ ਬਹੁਤ ਵਧੀਆ ਹੋਈ, ਪਰ ਤੁਸੀਂ ਮੈਂ ਸਿਲੈਕਟ ਨਹੀਂ ਹੋਇਆ, ਤਾਂ ਉਹਨਾਂ ਦਾ ਇਹ ਜਵਾਬ ਆ ਜਾਂਦਾ ਬਾਈ ਯਾਰ ਪ੍ਰੈਸ਼ਰ ਬੜਾ ਸੀ ਸਾਡੇ ਦੇ ਉੱਪਰ। ਤਾਂ ਉਹਨਾਂ ਪ੍ਰੋਫੈਸਰਾਂ ਨੂੰ ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਯਾਰ ਤੁਸੀਂ ਆਪਣੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਟੀ ਏ ਡੀ ਏ ਲੈਣ ਪਿੱਛੇ ਕਿਉਂ ਪ੍ਰੈਸ਼ਰ ਝੱਲਦੇ ਜੇ? ਪ੍ਰੈਸ਼ਰ ਪਾਉਣ ਵਾਲਿਆਂ ਨੂੰ ਕਹਿ ਦਿਓ ਕਿ ਭਈ ਸਾਡੇ ਕੋਲ ਦੋ ਚਾਰ ਪੰਜ ਹਜ਼ਾਰ ਰੁਪਏ ਦੇ ਪਿੱਛੇ ਜਿਹੜਾ ਵੀ ਕਿਸੇ ਦੇ ਨਾਲ ਅਨਿਆਏ ਨਹੀਂ ਹੋਣਾ। ਇਹ ਗੱਲ ਮਤਲਬ ਜਿਹੜੇ PHD ਕਰਵਾਉਣ ਵਾਲੇ ਪ੍ਰੋਫੈਸਰ ਆ ਉਹ ਜ਼ਰੂਰ ਜਾਣਨ ਕਿ ਤੁਸੀਂ ਆਖਰ ਸਾਡੇ ਜਿਹੜੇ ਉਹਨਾਂ ਦੇ ਕੋਲ ਬੱਚੇ ਆ ਰਹੇ ਨੇ, ਜੇ ਆਪਾਂ ਗੱਲ ਕਰੀਏ ਤਾਂ ਮਾਂ ਪਿਓ ਨਾਲੋਂ ਜ਼ਿਆਦਾ ਅਧਿਕਾਰ ਆ ਨਾ ਜਿਹੜਾ ਉਹ ਟੀਚਰਾਂ ਦਾ ਹੁੰਦਾ ਵਾ, ਅਧਿਆਪਕਾਂ ਦਾ ਹੁੰਦਾ।
ਡਾਕਟਰ ਸਾਹਿਬ, ਮੈਨੂੰ ਇਸ ਤੋਂ ਤੁਹਾਡੀ ਗੱਲ ਕੱਟਣ ਲੱਗਾ, ਸੌਰੀ। ਮੈਨੂੰ ਇਹ ਦੱਸੋ ਵੀ ਜਿਵੇਂ ਭਗਵੰਤ ਸਿੰਘ ਮਾਨ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਪਿਛਲੇ ਦਿਨ ਇੱਕ ਖਿਡਾਰੀ ਜਿਹੜਾ ਸੀ, ਇੱਕ ਜਿਹੜਾ ਪੱਲੇਦਾਰੀ ਕਰਦਾ ਸੀ, ਉਹਦੀ ਖਿਡਾਰੀ ਦੀ ਨੌਕਰੀ ਦਿੱਤੀ ਗਈ ਸੀ ਕਿ ਪੱਲੇਦਾਰੀ ਕਰਦਾ ਸੀ, ਮਿਹਨਤ ਬਹੁਤ, ਉਹਨੇ ਮੈਡਲ ਬਹੁਤ ਜਿੱਤੇ ਸੀ। ਹੁਣ ਤੁਹਾਡੀ ਵੀ ਫੋਟੋ ਵਾਇਰਲ ਹੋ ਰਹੀ ਹੈ, ਤੁਸੀਂ PHD ਕੀਤੀ ਹੈ, ਡਾਕਟਰ ਸਾਹਿਬ ਤੁਹਾਡੇ ਨਾਲ ਲੱਗਦਾ, ਤੁਸੀਂ ਸਬਜ਼ੀ ਵੇਚਦੇ ਹੋ, ਕੀ ਲੱਗਦਾ ਉਮੀਦ ਭਗਵੰਤ ਸਿੰਘ ਮਾਨ ਤੱਕ ਜਿਹੜੀ ਤੁਹਾਡੀ ਇਹ ਫੋਟੋ ਪਹੁੰਚੀ ਹੋਊਗੀ ਜਾਂ ਤੁਹਾਡੇ ਨਾਲ ਕੋਈ ਸੰਪਰਕ ਕਰਨਗੇ, ਤੁਹਾਨੂੰ ਨੌਕਰੀ ਦੇਣਗੇ? ਕਿਉਂਕਿ ਪੰਜਾਬ ਵਾਸਤੇ ਇੱਕ ਮਾੜਾ ਸੁਨੇਹਾ ਜਾ ਰਿਹਾ ਵੀ ਇੰਨੇ ਪੜ੍ਹ ਪੜ੍ਹ ਲਿਖ ਕੇ ਜਿਹੜੀਆਂ ਗਲੀਆਂ ਸਬਜ਼ੀ ਵੇਚਣ ਦੇ ਨੇ, ਕੀ ਲੱਗਦਾ ਵੀ ਭਗਵੰਤ ਸਿੰਘ ਮਾਨ ਤੁਹਾਡੇ ਨਾਲ ਅਪਰੋਚ ਕਰਨਗੇ ਜਾਂ ਕਿਸੇ ਤਰ੍ਹਾਂ ਕੋਈ ਨੌਕਰੀ ਮਿਲ ਸਕਦੀ ਤੁਹਾਨੂੰ?
ਦੇਖੋ ਮਸਲਾ ਨੌਕਰੀ ਦਾ ਤਾਂ ਰਿਹਾ ਹੀ ਨਹੀਂ ਗਿਆ। ਨੌਕਰੀ ਨਾਲੋਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਪੈਸੇ ਜ਼ਿਆਦਾ ਤਾਂ ਮੈਂ ਇੱਥੇ ਕਮਾ ਰਿਹਾ। ਮਸਲਾ ਤੇ ਆਪਣੇ ਜਿਹੜਾ ਅਧਿਆਪਨ ਨੂੰ, ਆਪਣੇ ਨੂੰ ਸੈਲਫ ਰਿਸਪੈਕਟ ਨੂੰ ਵਾਪਸੀ ਦਾ ਸੀ। ਤਾਂ ਅਧਿਆਪਨ ਅਸੀਂ ਗੱਲ ਕਰਦੇ ਕਿ ਟੀਚਿੰਗ ਸਾਡਾ ਜਨੂੰਨ ਹੈ, ਜ਼ਰੂਰੀ ਨਹੀਂ ਹੈ ਕਿ ਸਰਕਾਰਾਂ ਸਾਨੂੰ ਕੁਝ ਦੇਣ ਤੇ ਅਸੀਂ ਤਾਂ ਹੀ ਟੀਚਿੰਗ ਕਰਾਂਗੇ। ਟੀਚਿੰਗ ਅਸੀਂ ਕਰਨੀ, ਅਸੀਂ ਘਰ ਬੈਠ ਕੇ ਵੀ ਕਰ ਸਕਦੇ ਹਾਂ, ਕਰਾਂਗੇ। ਸਰਕਾਰਾਂ ਦੇ ਉੱਪਰ ਮੈਂ ਨਹੀਂ ਇਸ ਆਸ ਦੇ ਉੱਪਰ ਬੈਠਾ ਕਿ ਸਰਕਾਰਾਂ ਮੈਨੂੰ ਆਣ ਕੇ ਨੌਕਰੀ ਦੇਣ।
ਕਿਉਂਕਿ ਟੀਚਿੰਗ ਜਦੋਂ ਕਰਨੀ ਆ, ਮੇਰੇ ਕੋਲ ਥੋੜ੍ਹੇ ਜਿਹੇ ਰਿਸੋਰਸਿਸ ਹੋਰ ਹੋ ਜਾਣਗੇ ਤਾਂ ਮੈਂ ਆਪਣੇ ਤੌਰ 'ਤੇ ਟੀਚਿੰਗ ਸ਼ੁਰੂ ਕਰ ਦਾਂਗਾ। ਅੱਗੇ ਜੇ ਆਪਾਂ ਗੱਲ ਕਰੀਏ ਤਾਂ ਅਸੀਂ ਕਿੰਨੀਆਂ ਕੁ ਸਰਕਾਰਾਂ ਦੇ ਦਿੱਤੇ ਹੋਏ ਅਸੀਂ ਕਰਦੇ ਪਏ ਹਾਂ। ਅਸੀਂ ਟੈਸਟ ਕਲੀਅਰ ਕੀਤੇ ਨੇ, ਅਸੀਂ ਜੋ ਬਦਲੇ 'ਚ ਸਾਨੂੰ ਫੈਲੋਸ਼ਿਪਾਂ ਨੇ, ਟੈਸਟ ਕਲੀਅਰ ਕੀਤੇ ਨੇ, ਮਿਲੇ ਨੇ।
ਪਰ ਅਸੀਂ ਦੇਖਿਆ ਡਾਕਟਰ ਸਾਹਿਬ, ਟੈਸਟ ਕਲੀਅਰ ਕਰਨ ਦੇ ਬਜਾਏ ਅਸੀਂ ਦੇਖਿਆ ਸਾਡੀਆਂ ਭੈਣਾਂ ਵਾਂ ਜਿਹੜੀਆਂ ਵਾ, ਮਾਤਾਵਾਂ ਵਾਂ, ਡਾਂਗਾ ਸੋਟੇ ਬਹੁਤ ਖਾਂਦੀਆਂ ਨੇ। ਅਸੀਂ ਦੇਖਿਆ ਵੀ ਜਦੋਂ ਕਿਤੇ ਉਹਨਾਂ ਨੂੰ ਟੈਸਟ ਕਲੀਅਰ ਕੀਤਾ ਤਾਂ ਨੌਕਰੀ ਲੈਣ ਜਾਂਦੀਆਂ ਨੇ, ਉਹਨਾਂ ਪੁੱਛ ਕੇ ਦੇਖਿਓ ਉਹਨਾਂ ਦੀਆਂ ਚੁੰਨੀਆਂ ਤੱਕ ਰੋਲੀਆਂ ਜਾਂਦੀਆਂ ਨੇ, ਠੀਕ ਹੈ ਨਾ? ਜੇਕਰ ਤੁਸੀਂ ਟੈਸਟ ਕਲੀਅਰ ਕੀਤਾ, ਤੁਸੀਂ ਨੌਕਰੀ ਦੇ ਹੱਕਦਾਰ ਹੋ, ਪਰ ਤੁਹਾਨੂੰ ਨੌਕਰੀ ਨਹੀਂ ਮਿਲੀ, ਇਹਦੇ ਇਹ ਵੀ ਕਾਰਨ ਹੈ।
ਦੇਖੋ, ਜਿਹੜੇ ਡਾਂਗਾ ਮਾਰਨ ਵਾਲੇ ਨੇ, ਜਿਵੇਂ ਦੇ ਉਹਨਾਂ ਨੂੰ ਸੰਸਕਾਰ ਮਿਲੇ ਹੁੰਦੇ ਨੇ, ਉਵੇਂ ਦੀ ਉਹ ਦਿਖਾ ਦਿੰਦੇ ਨੇ, ਚਾਹੇ ਉਹ ਕਿਸੇ ਦੇ ਆਰਡਰ ਦੇ ਉੱਪਰ ਕਰਨ। ਅਸੀਂ ਕਾਨੂੰਨ ਦੇ ਵਿਦਿਆਰਥੀ ਹਾਂ। ਕਾਨੂੰਨ ਦੇ ਵਿੱਚ ਲਿਖਿਆ ਕਿ ਤੁਸੀਂ ਕਿਤੇ ਵੀ ਆਪਣੇ ਜਿਹੜਾ ਸੁਪੀਰੀਅਰ ਆਫੀਸਰ ਆ, ਉਹਦਾ ਗਲਤ ਆਰਡਰ ਮੰਨਣ ਵਾਸਤੇ ਬਾਉਂਡ ਨਹੀਂ ਹੋ। ਜੇ ਉਹ ਡਾਂਗਾ ਮਾਰਦੇ ਨੇ ਭਾਈ, ਜਿਵੇਂ ਦੇ ਉਹਨਾਂ ਨੂੰ ਸੰਸਕਾਰ ਮਿਲੇ ਨੇ ਵੀ ਕਰ ਲੈਣ, ਆਪਾਂ ਉਹਦੇ ਵਿੱਚ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਆ, ਮੈਨੂੰ ਉਹਨਾਂ ਦੇ ਉੱਪਰ ਵੀ ਆਉਂਦਾ, ਕਿਉਂਕਿ ਦੇਖੋ, ਕੋਈ ਵੀ ਬੰਦਾ ਡਾਂਗਾ ਖਾਣ ਦਾ ਕਿਸੇ ਦਾ ਜੀਅ ਨਹੀਂ ਕਰਦਾ, ਮਜਬੂਰੀਆਂ ਬੰਦੇ ਨੂੰ ਲੈ ਆਉਂਦੀਆਂ ਨੇ, ਆਖਰ ਉਹਨਾਂ ਦੇ ਵੀ ਘਰਦਿਆਂ ਦੀਆਂ ਆਸਾਂ ਨੇ, ਸਾਰਾ ਕੁਝ ਹੈ। ਦੂਜੀ ਗੱਲ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਮੈਂ ਆਪਣੇ ਸੱਭਿਆਚਾਰ ਦੇ ਵਿੱਚੋਂ, ਆਪਣੇ ਫਲਸਫੇ ਦੇ ਵਿੱਚ ਉਹ ਚੀਜ਼ ਸਿੱਖੀ ਹੈ, ਕਿਉਂਕਿ ਸਾਡੇ ਹੱਥ ਜਿਹੜੇ ਆ ਮੰਗਣ ਵਾਲਿਆਂ 'ਚ ਨਹੀਂ, ਅਸੀਂ ਦੇਣ ਵਾਲਿਆਂ 'ਚ ਸਾਂ। ਤੇ ਅਸੀਂ ਕਿਉਂ ਕਿਸੇ ਦੇ ਕੋਲੋਂ ਮੰਗਣ ਜਾਈਏ? ਹਾਂ, ਇੱਕ ਦੇ ਕੋਲੋਂ ਮੰਗਦੇ ਆ, ਉਹਦੇ ਕੋਲੋਂ ਮੰਗਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ, ਉਹ ਸਾਡਾ ਅਕਾਲ ਪੁਰਖ ਹੈ।
ਠੀਕ ਹੈ ਜੀ। ਲਾਸਟ ਸਵਾਲ ਮੇਰਾ ਜੀ, ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਕਿਹਾ ਸੀ ਗੋਰੇ ਜਿਹੜੇ ਨੇ ਪੰਜਾਬ ਵਿੱਚ ਕੰਮ ਕਰਨ ਆਇਆ ਗਏ। ਮੈਂ ਜਿਵੇਂ ਪਹਿਲੇ ਸਵਾਲ ਕੀਤਾ ਸੀ ਤੇ ਮੈਨੂੰ ਇਸ ਤੋਂ ਤੁਸੀਂ ਗਲੀ ਗਲੀ ਜਾ ਕੇ ਕੰਮ ਕਰ ਰਹੇ ਹੋ, ਕੋਈ ਗੋਰਾ ਮਿਲਿਆ, ਕੋਈ ਕੰਮ ਕਰਦਾ, ਕੋਈ ਸਬਜ਼ੀ ਵੇਚਦਾ ਜਾਂ ਕੋਈ ਆਟੋ ਚਲਾਉਂਦਾ, ਕੋਈ ਹੁਣ ਤੱਕ ਮਿਲਿਆ ਗੋਰਾ ਕੋਈ?
ਕਈ ਮਿਲੇ ਨੇ ਜਿਨ੍ਹਾਂ ਦਾ ਨਾਮ ਗੋਰਾ ਵਾ, ਉਹ ਸਬਜ਼ੀ ਵੇਚਦੇ ਆ ਚ ਮੇਰੇ ਵੀ ਹੁਣ ਮੇਰੇ ਵੀ ਯਾਰ ਦੋਸਤ ਸਾਰੇ ਸਬਜ਼ੀ ਵਾਲੇ ਬਣਨੇ ਸ਼ੁਰੂ ਹੋ ਗਏ।
ਨਾਮ।
ਉਹਨਾਂ ਵਿੱਚੋਂ ਗੋਰੇ ਵੀ ਮਿਲਦੇ ਨੇ, ਕਾਲੇ ਵੀ ਮਿਲਦੇ ਨੇ, ਜਿਨ੍ਹਾਂ ਦੇ ਨਾਮ ਆ ਗੋਰੇ ਜਾਂ ਕਾਲੇ। ਕਿਸੇ ਦਾ ਕੋਈ ਛਿੰਦਾ ਵੀ ਮਿਲਦਾ, ਕੋਈ ਵੀਰਾ ਵੀ ਮਿਲਦਾ, ਪਤਾ ਨਹੀਂ ਕਿਵੇਂ ਦੇ ਮਿਲਦੇ ਨੇ, ਠੀਕ ਹੈ ਨਾ? ਤਾਂ ਪਰ ਨੇਟਿਵ ਕੋਈ ਗੋਰਾ ਹੋਵੇ, ਮੈਨੂੰ ਨਹੀਂ ਮਿਲਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਡਾਕਟਰ ਜਿਹੜੇ ਕਿ ਜਿਨ੍ਹਾਂ ਨੇ PHD ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਕ ਵੱਖਰੇ ਤਰੀਕੇ ਦਾ ਪੰਜਾਬ ਵਿੱਚ ਸਬਜ਼ੀ ਵਾਲਾ ਵਾ, ਇਹਨਾਂ ਪੜ੍ਹਿਆ ਲਿਖਿਆ, ਪਰ ਕਹਿੰਦੇ ਕਹਿੰਦੇ ਸਾਡੇ ਪੰਜਾਬ ਵਾਸਤੇ ਮਾੜੀ ਖਬਰ ਹੈ, ਕਿਉਂਕਿ ਇਹਨਾਂ ਪੜ੍ਹ ਲਿਖਣ ਤੋਂ ਬਾਅਦ ਜੇਕਰ ਸਬਜ਼ੀਆਂ ਵੇਚਣੀਆਂ, ਸਾਡੇ ਬੱਚਿਆਂ ਦੇ ਕੀ ਹਾਲਾਤ ਹੋਣਗੇ, ਸਾਡੇ ਬੱਚਿਆਂ 'ਤੇ ਕੀ ਸੋਚ ਪਵੇਗੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਆ ਵੀ ਜੇ ਇਹ ਲੋਕਾਂ ਵੱਲ ਧਿਆਨ ਦਿੱਤਾ ਜਾਵੇ ਵੀ ਜੇਕਰ ਇਹਨਾਂ ਪੜ੍ਹ ਲਿਖ ਕੇ ਸਬਜ਼ੀ ਵੇਚਣੀ ਆ ਤੇ ਸਾਡੇ ਪੰਜਾਬ ਦੇ ਜ਼ਿਆਦਾਤਰ ਨੌਜਵਾਨ ਵਿਦੇਸ਼ਾਂ ਵਿੱਚ ਜਾਣਗੇ ਜਾਂ ਕਿਤੇ ਹੋਰ ਕੰਮ ਕਰਨਗੇ ਜਾਂ ਹੋਰ ਜਾ ਕੇ ਨੌਕਰੀ ਕਰਨਗੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ ਤਾਂ ਜੋ ਕਿ ਇਹਨਾਂ ਪੜ੍ਹ ਲਿਖ ਕੇ ਕਿਤੇ ਸਬਜ਼ੀ ਨਾ ਵੇਚਣੀ ਪਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।